ਬੱਲੇ ਸੋਨੂ, ਤੂੰ ਇੱਥੇ ਕਿਵੇਂ ਬੈਠਾ ਆ?
ਮੈਂ ਯਾਰ ਉਹ AC ਲਾ ਗਏ ਸੀ ਤੇ ਅੰਦਰ ਬਹਿ ਗਏ ਜ਼ਿਆਦੇ ਜਣੇ, ਤੇ ਮੈਂ ਕਿਹਾ ਚੱਲ ਮੈਂ ਇੱਥੇ ਉੱਤੇ ਬਹਿ ਜਾਂਦਾ।
ਅੱਛਾ, ਇੱਕ AC ਉੱਤੇ ਲਾ ਗਏ ਨੇ?
ਇੱਕ ਉੱਤੇ ਲਾ ਗਏ।
ਇਹ ਫਿਰ ਠੰਡੀ ਹਵਾ ਲੈਣਾ ਪੈਂਦੀ।
ਹਵਾ ਲੈਂਦਾ ਪਿਆ।
ਤਾਂ ਹੀ ਫਿਰ ਕੇ।
ਮੈਂ ਕਿਹਾ ਜੇ ਮੰਜਾ ਡਾਹਿਆ ਨਾ ਤੇ ਉਹ ਉੱਚਾ ਹੋ ਜਾਣਾ। ਹਾਂ। ਮੈਂ ਪੱਖੇ ਦੇ ਅੱਗੇ ਬਹਿ ਗਿਆ।
ਤੇ ਮੈਂ ਇੱਥੇ ਦਰੀ ਵਿਛਾ ਕੇ ਲੰਮੇ ਨਾ ਪੈ ਅੱਗੇ, ਹੈਂ? ਇਹ ਖਲ ਭਿਓਈ, ਇਹ ਕੀ ਕਰਨੀ?
ਇਹ ਕੋਲ ਰੱਖਿਆ ਵੀ ਮਾੜਾ ਮੋਟਾ ਆਸਰਾ।
ਅੱਛਾ, ਠੰਡੀ ਹੁੰਦੀ ਏ।
ਪਾਣੀ ਰੱਖਿਆ ਕੋਲ ਪੀਣ ਵਾਸਤੇ।
ਠੀਕ ਹੈ ਜੀ। ਲਓ ਜੀ, ਸੋਨੂ ਬੈਠਾ ਹੋਇਆ, ਠੰਡੀ ਹਵਾ ਲੈਂਦਾ ਪਿਆ AC ਦੀ।
ਆਨੰਦ ਬੱਝੇ ਪਿਆ, ਉੱਤੋਂ ਵੀ ਠੰਡੀ ਹਵਾ ਆਉਣ ਡਈ ਤੇ ਇੱਧਰੋਂ ਵੀ ਠੰਡੀ ਹਵਾ ਆਉਣ ਡਈ।
ਉੱਤੋਂ ਵੀ ਠੰਡੀ ਹਵਾ ਆਉਂਦੀ ਤੇ ਇੱਧਰ ਵੇਖ ਠੰਡੀ ਹਵਾ।
ਆ ਵੇ ਸਾਰੇ ਭਰਾ ਕੰਮ ਕਰ ਕਰ ਕੇ ਇੱਥੇ ਆ ਕੇ ਹਵਾ ਲੈ ਲੈਂਦੇ ਨੇ, ਮੁੜਕਾ ਮੜਕਾ ਸੁਕਾ ਲੈਂਦੇ ਨੇ।
ਨਾਲੇ ਕੰਮ ਕਰਦੇ, ਨਾਲੇ ਹਵਾ ਲੈਂਦੇ ਨੇ। ਆ ਵੇ।
AC ਅੱਗੇ।
ਨਹੀਂ, ਇਹ ਤੂੰ ਕੀ ਝੱਗਾ ਕੀ ਚੁੱਕ ਚੁੱਕ ਵਿਖਾਉਣਾ?
ਨਹੀਂ, ਨਹੀਂ, ਲੈ।
ਵੇ ਆਉਂਦੀ ਠੰਡੀ ਹਵਾ। ਲੈ ਵੀਰ ਆਪਣਾ ਵੀ ਬਹਿ ਗਿਆ, ਠੰਡੀ ਹਵਾ ਲੈਣ ਲੱਗ ਪਿਆ ਜੀ। ਠੰਡੀ ਹਵਾ।